ਵਾਹ ਨਜ਼ਾਰੇ ਲੱਗੇ ਆ ਹੈਂ। ਉੱਠੀ ਦਾ ਵਾ ਆਰਾਮ ਨਾਲ, ਆਪਣੀ ਨੀਂਦੇ ਸੋਈਦਾ ਵਾ, ਨਾ ਕੋਈ ਫਿਕਰ ਨਾ ਕੋਈ ਫਾਕਾ। ਉੱਠਦੇ ਸਿਰ ਸਿਰ ਚਾਹ ਦਾ ਕੱਪ ਮਿਲ ਜਾਂਦਾ ਵਾ, ਮਗਰੇ ਰੋਟੀ ਮਿਲ ਜਾਂਦੀ ਆ ਬਿਨ ਮੰਗਿਆ ਹੀ, ਤੇ ਵੰਨ ਸਵੰਨੀਆਂ ਸਬਜ਼ੀਆਂ ਖਾਣ ਨੂੰ ਹੈਂ, ਨਾਲੇ ਟੌਰ ਵੱਖਰੇ ਦਾ ਵੱਖਰਾ। ਏਦਾਂ ਕਰਦੀ ਆ, 2-3 ਦਿਨ ਹੋਰ ਰਹਿ ਹੀ ਜਾਂਦੀ ਆ। ਉੱਥੇ ਹੀ ਕਰਨਾ ਜਾ ਕੇ, ਸਾਰਾ ਸਾਂਭੀ ਜਾਣ ਡਈ ਸੱਸ ਮੇਰੀ। ਨਿਆਣਿਆਂ ਦੀ ਗੱਲ ਵਾ, ਤਿਆਰ ਕਰਕੇ ਸਕੂਲ ਘੱਲੀ ਜਾਂਦੀ ਆ। ਆਹ ਨਾਲੇ ਵਿੱਚ 2 ਦਿਨ ਛੁੱਟੀਆਂ ਆ ਗਈਆਂ ਤੇ ਕੋਈ ਗੱਲ ਨਹੀਂ ਆ, ਫਿਰ ਕੀ ਹੋਇਆ ਵਾ, 2 ਕੁ ਦਿਨ ਬਹਾਨਾ ਮਾਰ ਦੂੰਗੀ ਕਿ ਮੈਂ ਰਹਿਣਾ ਵਾ ਜੇ, ਮੈਨੂੰ ਕੋਈ ਕੰਮ ਪੈ ਗਿਆ ਵਾ ਤੇ ਆਜੂ ਠਹਿਰ ਕੇ। ਆਹ ਨਜ਼ਾਰੇ ਲੱਭਣ ਡੇ ਜਾ ਕੇ ਉੱਥੇ। ਉੱਥੇ ਤੇ ਫੇਰ ਅੰਤਰਾ ਸਵੇਰੇ ਉੱਠਦਿਆਂ ਦੌੜ ਭੱਜ ਸ਼ੁਰੂ ਹੋ ਜਾਂਦੀ ਆ, ਕਦੀ ਨਿਆਣੇ ਆ ਗਏ, ਕਦੀ ਚਲ ਗਏ, ਕਦੀ ਘਰ ਦੀਆਂ ਸਫਾਈਆਂ, ਕਦੀ ਰੋਟੀ ਪਾਣੀ। ਇੱਥੇ ਨਾ ਕੋਈ ਫਿਕਰ ਨਾ ਕੋਈ ਫਾਕਾ, ਆਰਾਮ ਨਾਲ ਸੋਈਂਦਾ ਵਾ, ਆਰਾਮ ਨਾਲ ਉੱਠੀਦਾ ਵਾ, ਆਰਾਮ ਨਾਲ ਆਰਡਰ ਮਾਰੀਦੇ ਆ ਹੈਂ, ਤੇ ਇਹਦੇ ਵਰਗੇ ਦੀ ਭੰਬੀਰੀ ਬਣਾਈਦੀ ਆ, ਤੇ ਨਾਲੇ ਗੱਲਾਂ ਵਾਧੂ ਸੁਣਾ ਲਈਦੀਆਂ ਵਾ ਤੇ ਮਨੋਰੰਜਨ ਵਾਧੂ ਹੋ ਜਾਂਦਾ ਵਾ। ਨਾਲੇ ਅਜੇ ਮੈਂ ਇੱਕ ਦੋ ਗੁਆਂਢ ਦੇ ਘਰ ਰਹਿ ਗਏ ਆ ਤੇ ਮੈਂ ਕਿਹਾ ਚੱਲ ਉਧਰ ਨੂੰ ਮਿਲ ਗਿਲ ਹੀ ਆਉਂਦੀ ਆ, ਇੱਕ ਦੋ ਕੁ ਹੋਈ ਸੀਗੀ। ਤੇ ਚੱਲ ਏਦਾਂ ਕਰਦੀ ਆ, ਅੱਜ ਕੇ ਹੋਰ ਗੁਆਂਢਣ ਨੂੰ ਮਿਲ ਗਿਲ ਜਾਂਦੀ ਆ, ਮੁੜ ਕੇ ਫੇਰ ਕੀ ਪਤਾ ਕਿੰਨੇ ਕੁ ਦਿਨ ਲੰਘ ਜਾਣੇ ਆ। ਇੱਥੇ ਤਾਂ ਕੋਈ ਆਉਂਦਾ ਹੀ ਨਹੀਂ ਆ, ਪਤਾ ਨਹੀਂ ਕੀ ਚੱਕਰ ਵਾ, ਇਹਨੇ ਕਿਸੇ ਨੇ ਬਣਾ ਕੇ ਨਹੀਂ ਰੱਖੀ। ਜਿੱਦਣ ਦੀ ਆਈ ਆ ਕਿਤੇ ਕੋਈ ਨਹੀਂ ਗਲੀ 'ਚ ਬੁੱਢੀ ਆਈ। ਬੰਦਾ ਕਿਤੇ ਆਏ ਜਾਏ ਕਿਸੇ ਕਿਸੇ ਨਾਲ ਗੱਲ ਹੀ ਕਰ ਲੈਂਦਾ ਵਾ, ਪਰ ਨਾ ਇੱਥੇ ਹੁਣ ਮੈਂ ਬੋਰ ਹੀ ਹੋਣ ਡਈ ਆ ਬੈਠੀ ਬੈਠੀ। ਚੱਲ ਹੁਣ ਤੇ ਰੋਟੀ ਪਾਣੀ ਖਾ ਲਿਆ ਵਾ ਤੇ ਤਿਆਰ ਵੀ ਹੋਈ ਆ, ਮੈਂ ਨਹਾ ਧੋ ਲਿਆ ਵਾ, ਤੇ ਏਦਾਂ ਹੀ ਕਰਦੀ ਆ, ਚੱਕਰ ਮਾਰ ਹੀ ਆਉਂਦੀ ਆ ਤਾਈ ਚਾਚੀ ਦੇ ਘਰ, ਵੇਖ ਲੈਂਦੀ ਆ ਕੀ ਕਰਨ ਡਏ ਆ। ਤੇ ਨਾਲੇ ਨਾ ਗੁਰਜਿੰਦਰ ਨੂੰ ਫੋਨ ਕਰਕੇ ਕਹਿ ਦਿੰਦੀ ਆ ਵੀ 2 ਕੁ ਦਿਨ ਮੈਨੂੰ ਕੰਮ ਹੋਰ ਵਾ ਤੇ ਠਹਿਰ ਜੋ ਅਜੇ, ਮੈਂ ਆ ਜਾਊਂਗੀ, ਬਹਾਨਾ ਮਾਰ ਦਿੰਦੀ ਆ। ਨਹੀਂ ਤੇ ਅਗਲੇ ਨੇ ਕਹਿਣਾ ਵਾ ਕਿਤੇ ਫੋਨ ਕਰਕੇ ਵੀ ਨਹੀਂ ਦੱਸਿਆ ਮੈਂ ਆਉਣਾ ਵਾ ਕਿ ਨਹੀਂ ਆਉਣਾ, ਜਾ ਕੇ ਚੇਤਾ ਹੀ ਭੁਲਾ ਲੈਂਦੀ ਆ। ਨਹੀਂ ਰਹਿਣਾ ਵਾ ਮੈਂ, ਮੇਰਾ ਨੀ ਜੀਅ ਕਰਨ ਡਿਆ ਅਜੇ ਜਾਣ ਨੂੰ। ਚੱਲ ਮਨਾ ਉੱਠ ਇੱਥੋਂ, ਤੇ ਨਾਲੇ ਗਵਾਂਢ ਘੁੰਮ ਕੇ ਆ, ਤੇ ਨਾਲੇ ਗੁਰਜਿੰਦਰ ਨਾਲ ਮਾੜੀ ਮੋਟੀ ਸੱਚੀ ਗੁੱਚੀ ਹੋ ਜੰਨੀ ਆ। ਇੱਥੇ ਤਾਂ ਨਜ਼ਾਰਾ ਹੀ ਬੜਾ ਵਾ ਤੇ ਕਿਤੇ ਮੌਜਾਂ ਲੱਗੀਆਂ।
ਭਾਜੀ ਨੂੰ ਫੋਨ ਕੀਤਾ ਤੇ ਹੈਗਾ ਮੈਂ, ਆ ਜਾਣਗੇ ਨਾ ਤੇ ਬੁਲਾ ਨੂੰ ਲੈ ਜਾਣਗੇ ਤੇ ਸ਼ੁਕਰ ਹੀ ਹੋਊ ਕਿਤੇ।
ਜੀਵਨ ਭੈਣ ਜੀ।
ਦਲਜੀਤ ਆ ਜਾ, ਆ ਜਾ, ਮੈਂ ਘਰੇ ਹੀ ਆ, ਆ ਜਾ।
ਘਰੇ ਹੀ ਹੋ? ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਵਾਂ। ਅੱਜ ਕਿਦਾਂ ਜੀ ਕਰਦਾ ਤੇਰਾ ਆਉਣ ਨੂੰ?
ਮੈਂ ਨਾ ਤੁਹਾਡੇ ਵੱਲ ਇੱਕ ਕੰਮ ਹੀ ਆਈ ਆ।
ਹਾਏ ਹਾਏ, ਕੰਮ ਵਾ? ਦੱਸ ਕਿਹੜਾ ਕੰਮ ਵਾ?
ਹੋਰ ਮੈਂ ਤੇ ਡਰਦੀ ਡਰਦੀ ਆਈ ਮਾਂ ਹੀ।
ਡਰ ਕਿਹੜੀ ਗੱਲ ਦਾ ਵਾ?
ਮੈਂ ਤੁਹਾਡੀ ਨਨਾਣ ਦਾ ਲਾਮਾ ਲੈ ਕੇ ਆਈ ਜੀ।
ਨਨਾਣ ਦਾ?
ਹੋਰ।
ਤੁਹਾਡੇ ਘਰ ਵੀ ਪਹੁੰਚ ਗਈ ਆ?
ਹਾਂ, ਪਤਾ ਤੁਹਾਨੂੰ ਉਹਨੇ ਸਾਡੇ ਘਰ ਕਿੰਨੇ ਪੁਆੜੇ ਪਾਤੇ ਆ।
ਹਾਏ ਵੇ ਰੱਬਾ,
ਮੇਰਾ ਤੇ ਘਰੋਂ ਨਿਕਲਣਾ ਬਾਹਰ ਉਹਨਾਂ ਨੇ ਮੁਸ਼ਕਲ ਕਰਤਾ ਵਾ।
ਤੁਹਾਡੇ ਘਰ ਜਾ ਕੇ ਪੌੜੇ ਪਾਈ ਆ?
ਹੋਰ ਮੇਰੀ ਸੱਸ ਮੈਨੂੰ ਕਿਤੇ ਇੰਨੀ ਸੌ ਸੌ ਗੱਲਾਂ ਸੁਣਾਉਂਦੀ ਹੈ।
ਹਾਏ ਵੇ ਰੱਬਾ, ਮੈਂ ਕੀ ਕਰਾਂ ਇਹਦਾ ਇਲਾਜ?
ਉਹ ਮੈਨੂੰ ਗੇਟੋਂ ਬਾਹਰ ਨਹੀਂ ਨਿਕਲਣ ਦੇਣ ਡੇ। ਮੈਂ ਤੇ ਚੋਰੀ ਚੋਰੀ ਹੁਣ ਵੀ ਮੈਂ ਰਾਹ 'ਚ ਵੇਖਿਆ ਕਿਸੇ ਦੇ ਘਰ ਜਾਣ ਡੇ ਸੀ।
ਫਿਰ ਚਲ ਗਈ ਆ?
ਹੋਰ ਹੁਣ ਮੈਂ ਤਾਂ ਉਹੀ ਸੋਚਣ ਡਈ, ਮੈਂ ਕਿਹਾ ਅੱਜ ਪਤਾ ਨਹੀਂ ਕਿਹਦੇ ਘਰ ਤੀਲੀ ਲਾ ਕੇ ਆਉਣੀ ਆ।
ਫੇਰ ਕੋਈ ਸਿਆਪਾ ਪਾ ਕੇ ਆ ਜਾਣਾ। ਵੇਖ ਲਾ। ਇਹਦਾ ਕੰਮ ਹੀ ਇਹੋ ਲਾਉਣੀ ਵਜਾਉਣੀ ਦਾ, ਮੈਨੂੰ ਤੇ ਇੱਥੇ ਜੀਣ ਨਹੀਂ ਦਿੰਦੀ। ਭਰਾ ਨਾਲ ਮਿਲ ਕੇ ਤੇ ਉਹ ਮੈਨੂੰ ਮਿਹਣੇ ਮਾਰਦੀ, ਕਿਤੇ ਗੱਲ ਨਹੀਂ ਕਰਨ ਵਾਲੀ।
ਮੈਂ ਤੇ ਅੱਗੇ ਕਹਿੰਨੀ ਮੈਂ ਤੇ ਅੱਗੇ ਕਹਿੰਨੀ ਤੁਸੀਂ ਤੁਹਾਨੂੰ ਜੇ ਪਤਾ ਨਹੀਂ ਕਿੱਦਾਂ ਟਾਈਮ ਕੱਢਦੇ ਆ।
ਕੀ ਮੈਂ ਕਰਾਂ ਹੁਣ, ਮੁੰਡਾ ਜਵਾਨ ਹੋਇਆ ਵਾ ਹੈ, ਇੰਨੀ ਮੇਰੀ ਬੇਇੱਜ਼ਤੀ ਹੁੰਦੀ ਆ ਨਾ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ।
ਪਰ ਥੋੜਾ ਬਹੁਤਾ ਸਮਝਾਇਓ ਦੀਦੀ ਇਹਨਾਂ ਨੂੰ।
ਇਹਨੂੰ ਮੈਂ ਕੀ ਸਮਝਾਵਾਂ, ਇਹਨੂੰ ਆਪੇ ਸ਼ਰਮ ਕਰਨੀ ਚਾਹੀਦੀ ਆ ਹੈ ਵੀ ਮੈਂ ਆਪਣੀ ਇੱਜ਼ਤ ਕਰਾਵਾਂ। ਹੁਣ ਤੇਰੇ ਕੱਲ ਹੀ ਦਿਵਾਲੇ ਕਰਵਾਈ ਹੈ, ਦੱਸ ਹਾਂ।
ਮੈਂ ਵੀ ਪਤਾ ਨਹੀਂ ਕੀ ਗੱਲਾਂ ਕਰਕੇ ਆ ਗਏ, ਮੈਂ ਤੇ ਕੁਛ ਏਦਾਂ ਦਾ ਕੀਤਾ ਵੀ ਨਹੀਂ ਆ।
ਹਾਏ ਹਾਏ, ਕੋਈ ਗੱਲ ਨਹੀਂ, ਮੈਂ ਦੱਸਣੀ ਇਹਦੇ ਭਰਾ ਨੂੰ ਵੀ ਘਰ ਘਰ ਜਾ ਕੇ ਤੇ ਤੀਲਾਂ ਲਾਉਂਦੀ ਫਿਰਦੀ ਆ।
ਨਹੀਂ ਦੱਸਿਓ।
ਸੰਭਾਲ ਲਾ ਆਪਣੀ ਭੈਣ ਨੂੰ। ਉਹਦਾ ਕੋਈ ਗੱਲ ਨਹੀਂ ਦਲਜੀਤ, ਮੈਂ ਸੱਦਿਆ ਇਹਦੇ ਘਰ ਵਾਲੇ ਨੂੰ ਅੱਜ।
ਤੁਸੀਂ ਕਿਤੇ ਘਰ ਆ ਜਾਇਆ ਕਰੋ, ਤੁਸੀਂ ਤੇ ਕਿਤੇ ਘਰੋਂ ਬਾਹਰ ਹੀ ਨਹੀਂ ਨਿਕਲਦੇ।
ਮੈਂ ਕਿੱਥੋਂ ਘਰੋਂ ਆਉਣਾ, ਮੈਨੂੰ ਤੇ ਘਰੋਂ ਆਉਂਦੀ ਨਹੀਂ, ਮੈਨੂੰ ਤਾਂ ਨਹੀਂ ਛੱਡਦੀ, ਤੇ ਜੇ ਮੈਂ ਕਿਤੇ ਘਰੋਂ ਬਾਹਰ ਆ ਗਈ ਤੇ ਇਹਨੂੰ ਮੈਂ ਕਢਾਈ ਦੇਣਾ ਵਾ ਘਰੋਂ।
ਮੈਂ ਤੇ ਜਦੋਂ ਜੀ ਕਰਦਾ ਹੁੰਨੀ ਮੈਂ ਤੇ ਉਦੋਂ ਵੇਖ ਲੈਂਦੀ ਹਾਂ, ਘਰ ਆਏ ਤੇ ਮੈਂ ਤੇ ਉੱਥੇ ਮੁੜ ਜਾਂਦੀ।
ਹਾਏ ਹਾਏ, ਇਹ ਬੜਾ ਔਂਤਰੀ ਕਿਤੇ 10 ਦਿਨ ਨਹੀਂ ਪੈਣ ਦਿੰਦੀ। ਨਿਆਣੇ ਛੱਡ ਆਉਂਦੀ ਆ ਸੱਸ ਕੋਲ ਤੇ ਸੱਸ ਵਿਚਾਰੀ ਨਾਲੇ ਕੰਮ ਕਰਦੀ ਨਾਲੇ ਨਿਆਣੇ ਸਾਂਭਦੀ ਆ, ਤੇ ਇਹ ਵਿਹਲੀ ਹੈਗੀ ਆ।
ਚੱਲ ਬੰਦਾ ਆਉਂਦਾ ਚਾਰ ਦਿਨ ਚੱਜ ਦੇ ਕੱਢ ਕੇ ਜਾਂਦਾ, ਇਹ ਥੋੜੀ ਕਿ ਲੋਕਾਂ ਦੇ ਘਰ ਤੀਲੀ ਲਾ ਕੇ ਚਲ ਜਾਂਦੀ ਆ।
ਉਹ ਨਾ ਨਾ, ਇਹਨੂੰ ਨਾ ਰੋਟੀ ਹਜਮ ਨਹੀਂ ਹੁੰਦੀ ਜਿੰਨਾ ਚਿਰ ਕੋਈ ਕਪੱਤ ਨਾ ਪਾ ਦੇ। ਜੇ ਮੇਰੇ ਨਾਲ ਵੀ ਪਿਆ ਤਾਂ ਬਾਹਰ।
ਹੁਣ ਵੀ ਐ ਬੜੇ ਮਟਕ ਮਟਕ ਕਿਤੇ ਜਾਣ ਡਈ ਮੈਂ ਕੰਮ ਤੇ ਮੈਨੂੰ ਕੋਈ ਏਦਾਂ ਦੇ ਲੱਗਣ ਡਿਆ ਹੁਣ।
ਹਾਂ, ਆ ਕੋਈ ਨਵਾਂ ਸਿਆਪਾ ਪਾਉਣਾ ਹੀ ਇਹਨੇ ਹੁਣ।
ਫੇਰ ਲਾਮੇ ਆਏ ਖੜੇ ਤੁਹਾਡੇ ਘਰ।
ਕੋਈ ਗੱਲ ਨਹੀਂ, ਮੈਂ ਹੱਲ ਲੱਭ ਲਿਆ ਵੇ ਇਹਦਾ। ਮੈਂ ਅੱਕ ਕੇ ਨਾ ਹੁਣ ਇਹਦੇ ਘਰ ਵਾਲੇ ਨੂੰ ਕਰਤਾ ਫੋਨ। ਉਹ ਆਂਦਾ ਸੀ ਭਾਬੀ ਤੂੰ ਟੈਨਸ਼ਨ ਨਾ ਲੈ।
ਤੁਸੀਂ ਸਾਨੂੰ ਵੀ ਸੱਦ ਲਿਓ, ਕੋਈ ਨਹੀਂ ਅਸੀਂ ਵੀ ਆ ਜਾਂਗੇ, ਦੱਸਾਂਗੇ ਆਣ ਕੇ।
ਕੋਈ ਗੱਲ ਨਹੀਂ, ਆਉਂਦਾ ਵਾ ਨਾ ਤੇ ਫੇਰ ਇਹਦੀ ਮੈਂ ਜਰਾ ਕੁ ਨੂੰ ਹੌਲੀ ਕਰਾਉਣੀ ਆ।
ਵੀ ਇੱਥੇ ਆਉਣਾ ਬੰਦ ਕਰੋ ਇਹਨਾਂ ਦਾ, ਜੇ ਆਉਂਦੇ ਤੇ ਇੱਥੇ ਹੀ ਅੰਦਰ ਹੀ ਰਹਿਣ, ਬਾਹਰ ਨਾ ਕਿਤੇ ਜਾਣ।
ਕਿੱਡੀ ਮਾੜੀ ਗੱਲ ਆ, ਵੇਖ ਲਾ, ਇੱਥੇ ਤੇ ਇਹਨੇ ਪਵਾੜੇ ਪਾਉਣੇ ਪਾਉਣੇ, ਤੁਹਾਡੇ ਘਰਾਂ ਨੂੰ ਨੀ ਬਖਸ਼ਦੀ, ਤੁਹਾਡੇ ਘਰ ਜਾ ਕੇ ਪਵਾੜੇ ਪਾ ਆਉਂਦੀ ਆ।
ਮੈਂ ਚੱਲ ਆਏ, ਮੈਂ ਚਾਹ ਪਾਣੀ ਪਿਆ ਲਿਆ ਵਾ, ਮੈਂ ਤੇ ਬਾਅਦ ਚੋਂ ਕੰਮ ਕਰਨ ਲੱਗ ਗਈ, ਮੈਨੂੰ ਨਹੀਂ ਪਤਾ ਲੱਗਾ ਵੀ ਕੀ ਗੱਲ ਕਰ ਗਈ ਮੰਮੀ ਨਾਲ।
ਤੇ ਤੇਰੀ ਸੱਸ ਨੂੰ ਸਮਝਣਾ ਚਾਹੀਦਾ ਵਾ ਨਾ।
ਤੁਹਾਨੂੰ ਪਤਾ ਉਹ ਤੇ ਅੱਗੇ ਉਦਾਂ ਦੇ ਆ, ਉਹ ਤੇ ਝੱਟ ਹੀ ਪਿੱਛੇ ਲੱਗ ਜਾਂਦੇ ਆ।
ਗੱਲ ਤੇ ਇਦਾਂ ਦੀ ਆ। ਚੱਲ ਕੋਈ ਨਹੀਂ, ਮੈਂ ਆਉਂਗੀ ਤੁਹਾਡੇ ਘਰ ਤੇ ਮੈਂ ਤੇਰੀ ਸੱਸ ਨੂੰ ਸਮਝਾ ਕੇ ਜਾਊਂਗੀ।
ਆਇਓ ਫਿਰ ਦੀਦੀ।
ਆਉਂਗੀ ਮੈਂ ਜ਼ਰੂਰ, ਤੇ ਮੈਂ ਉਹਨੂੰ ਕਹੂੰਗੀ ਵੀ ਇਹ ਤੇ ਹੈ ਹੀ ਇਦਾਂ ਦੀ ਤੇ ਮੈਨੂੰ ਨੀ ਵਸਣ ਦਿੰਦੀ।
ਚਲੋ ਮੈਂ ਜਾਂਦੀ ਹਾਂ ਫਿਰ, ਉਹ ਨਾ ਫੇਰ ਆ ਜਾਣ, ਫੇਰ ਮੈਨੂੰ ਇੱਥੇ ਫੜ ਲੈਣ।
ਕਾਹਦਾ ਡਰ ਪਿਆ, ਕੋਈ ਗੱਲ ਨਹੀਂ, ਫਿਰ ਕੀ ਆ।
ਨਹੀਂ ਨਹੀਂ ਦੀਦੀ, ਫੇਰ ਮੇਰੇ ਘਰ ਪਹੁੰਚ ਗਏ ਤੇ ਫੇਰ ਮੈਨੂੰ ਨਹੀਂ ਨਹੀਂ ਬਸ ਫੇਰ ਆਊ।
ਲੈ ਦੱਸ, ਮੈਂ ਚਾਹ ਬਣਾਉਂਦੀ ਘੁੱਟ। ਮਸਾਂ ਹੀ ਆਈ ਆ ਤੂੰ। ਹਾਏ ਹਾਏ, ਆ ਵੇਖ ਲਾ, ਆਂਢ ਗੁਆਂਢ ਨਹੀਂ ਉਹ ਛੱਡਦੀ, ਸਾਰੇ ਜਿੱਥੇ ਜਾਂਦੀ ਉੱਥੇ ਪਵਾੜਾ ਪਾ ਕੇ ਆ ਜਾਂਦੀ ਆ। ਦੱਸ ਮੈਂ ਕਰਾਂ ਕੀ, ਇਹ ਤੇ ਹੈ ਹੀ ਪਵਾੜੇ ਪਾਉਣੀ ਆ। ਇਹੋ ਜਿਹੀ ਨਨਾਣ ਤੇ ਰੱਬਾ ਕਿਸੇ ਨੂੰ ਦਵੀਂ ਨਾ। ਪਤਾ ਨਹੀਂ ਹੁਣ ਗੁਰਜਿੰਦਰ ਭਾਜੀ ਆਉਂਦਾ ਵਾ ਜੇ ਕਿ ਜਾਂ ਠਹਿਰ ਕੇ ਆਉਂਦਾ ਵਾ। ਇਹ ਬਲਾ ਔਂਤਰੀ ਨੂੰ ਨੱਥ ਪਾਵੇ ਆਣ ਕੇ ਤੇ ਲੈ ਜੇ ਆਪਣੇ ਪਿੰਡ, ਮੁੜ ਕੇ ਨਾ ਆਉਣ ਦਵੇ ਇੱਥੇ ਬਲਾ ਨੂੰ। ਚੱਲ ਮਨਾ, ਉੱਠ ਕੇ ਵੇਖਾਂ ਹੁਣ, ਪਤਾ ਨਹੀਂ ਕਿਹਦੇ ਘਰ ਫਸਾਦ ਪਾਉਣਾ ਇਹਨੇ। ਹੈਂ ਗੁਰਜਿੰਦਰ, ਮੈਨੂੰ ਝਾਕਾ ਜਿਹਾ ਪੈਣ ਡਿਆ, ਸੁਪਨਾ ਹੀ ਆਉਣ ਡਿਆ ਲੱਗਦਾ।
ਸੁਪਨਾ ਨਹੀਂ ਆਉਣ ਡਿਆ, ਮੈਂ ਹੀ ਆਇਆ ਵਾਂ।
ਹਾਏ ਹਾਏ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਠੀਕ ਆ, ਮੇਰੀ ਗੱਲ ਸੁਣ।
ਹਾਂਜੀ।
ਤੇ ਮੈਨੂੰ ਦੱਸ ਦਿੰਦੀ ਮੈਂ ਆਉਣ ਲੱਗੀ ਆ, ਮੈਂ ਨਾ ਆਉਂਦਾ, ਤੂੰ ਤਾਂ ਤਿਆਰ ਹੋ ਕੇ ਬੈਠੀ ਆ।
ਲੈ ਦੱਸ, ਤੇ ਤੁਸੀਂ ਦੱਸਿਆ ਨੀ ਮੈਨੂੰ ਆਉਣ ਲੱਗਿਆ ਫੋਨ ਕਰਕੇ ਕਿ ਮੈਂ ਆਉਣ ਲੱਗਾ ਵਾਂ।
ਦੱਸਣਾ ਕੀ ਸੀ, ਬੀਬੀ ਹੋ ਗਈ ਅਚਾਨਕ ਬਿਮਾਰ ਤੇ ਮੈਂ ਕਿਹਾ ਲੈ ਹੀ ਆਵਾਂ ਤੈਨੂੰ।
ਹਾਂ। ਅੱਛਾ। ਲੈ ਦੱਸ, ਮਾੜਾ ਜਿਹਾ ਫੋਨ ਤੇ ਕਰ ਦਿੰਦੇ।
ਕਿੱਥੇ ਗਏ ਬਾਕੀ ਭਾਜੀ ਹੁਣੀ?
ਇੱਥੇ ਹੀ ਆ, ਚੱਲ ਆ ਜਾਓ, ਉੱਥੇ ਬਹਿ ਜਾਓ। ਚੱਲ ਤੁਸੀਂ ਬਹਿ ਜਾਓ ਤੇ ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ।
ਚੱਲ ਲੈ ਆ, ਲੈ ਆ ਪਾਣੀ।
ਹਾਏ ਹਾਏ, ਆਹ ਬਲਾ ਕਿੱਧਰ ਆ ਗਈ ਮੇਰੇ ਮਗਰੇ, ਮੈਨੂੰ ਸਮਝ ਨਹੀਂ ਆਈ। ਕਹਿੰਦੇ ਮੇਰੀ ਮਾਂ ਬਿਮਾਰ ਵਾ, ਮੈਂ ਵੀ ਆਖਾਂ ਕਿਤੇ ਅੱਗੋਂ ਨਹੀਂ ਕਿਤੇ ਪਿੱਛੋਂ ਨਹੀਂ, ਕਦੀ ਇਹ ਬੰਦਾ ਮੇਰੇ ਮਗਰ ਨਹੀਂ ਆਇਆ ਮੈਨੂੰ ਲੈਣ ਵਾਸਤੇ। ਅੱਜ ਪਹਿਲੀ ਵਾਰੀ ਆ ਮਾਂ ਬਿਮਾਰ ਹੋਈ ਤੇ ਮੇਰਾ ਚੇਤਾ ਆਇਆ ਵਾ। ਅੰਤਰਾ ਪਵਾੜਾ ਖਾਨਾ, ਹੁਣ ਜਾ ਕੇ ਸਾਰਾ ਸਿਆਪਾ ਉੱਥੇ ਮੈਨੂੰ ਕਰਨਾ ਪੈਣਾ ਵਾ। ਜਿੰਨੇ ਨਜ਼ਾਰੇ ਮੈਂ ਇੱਥੇ ਲਏ ਆ ਨਾ, ਹੁਣ ਮੇਰਾ ਜਾ ਕੇ ਕਚੂੰਬਰ ਨਿਕਲ ਜਾਣਾ ਉੱਥੇ। ਹੁਣ ਮਾਤਾ ਨੇ ਜਾ ਕੇ ਆਰਾਮ ਨਾਲ ਪਈ ਰਹਿਣਾ ਮੰਜੀ ਤੇ, ਉਹਨੇ ਤੇ ਕਹਿਣਾ ਹਾਏ ਹੁਣ ਨਹੀਂ ਮੇਰੇ ਕੋਲ ਕੁਛ ਹੁੰਦਾ, ਮੈਨੂੰ ਦਵਾਈ ਇੱਥੋਂ ਦਵਾ ਲਿਆਓ, ਮੈਨੂੰ ਦਵਾਈ ਉੱਥੋਂ ਦਵਾ ਲਿਆਓ। ਅੰਤਰਾ ਪਵਾੜਾ ਮੇਰੇ ਭਾ ਦਾ। ਏਦਾਂ ਨਾ ਕਰਾਂ, ਮੈਂ ਬਹਾਨਾ ਨਾ ਮਾਰਦਾ ਕੋਈ ਕਿ ਮੈਂ ਤੇ ਆਪ ਨਹੀਂ ਠੀਕ ਤੇ ਮੇਰੀ ਦਵਾਈ ਚੱਲਣ ਡਈ ਆ, ਜਾਂ ਮੈਂ ਕੋਈ ਹੋਰ ਬਹਾਨਾ ਮਾਰਦਾ। ਤੇ ਮੈਂ ਏਦਾਂ ਹੀ ਘੱਲਾਂ ਇਹਨਾਂ ਨੂੰ, ਵੇਖਦੀ ਆ ਜੇ ਵੱਲ ਚ ਆ ਗਈ ਗੱਲ ਤੇ। ਚੱਲ ਪਾਣੀ ਤੇ ਪਿਆਲਾਂ। ਆਏ ਹਾਏ ਨੀ, ਤੈਨੂੰ ਨਹੀਂ ਪਤਾ ਕਿ ਕੋਈ ਬਾਹਰ ਆਇਆ ਤੇ ਕਿਸੇ ਨੂੰ ਪਾਣੀ ਧਾਣੀ ਵੀ ਦੇਣਾ ਵਾ।
ਭੈਣ ਜੀ, ਲੱਗ ਗਿਆ ਸੀ ਪਤਾ ਮੈਨੂੰ, ਆਹ ਵੇਖੋ, ਤਾਂ ਹੀ ਤਾਂ ਪਾਣੀ ਪਾਉਣ ਡਈ ਆ, ਮੈਂ ਚੱਲੀ ਆ ਲੈ ਕੇ।
ਚਲ ਆ ਜਾ ਫਿਰ ਫਟਾਫਟ। ਨੀ ਗੱਲ ਸੁਣ ਮੇਰੀ, ਨੀ ਕਿਤੇ ਤੂੰ ਤਾਂ ਨਹੀਂ ਫੋਨ ਕਰਕੇ ਸੱਦਿਆ?
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਦੇ ਜੇ ਭੈਣ ਜੀ, ਮੈਂ ਕੋ ਸੱਦਣਾ ਸੀਗਾ?
ਨਾ ਮੈਂ ਆਖਾਂ ਵੀ ਕਿਤੇ ਅੱਗੋਂ ਨਹੀਂ ਕਦੇ ਪਿੱਛੋਂ ਨਹੀਂ, ਅੱਜ ਤੱਕ ਮੇਰੇ ਮਗਰ ਨਹੀਂ ਆਏ ਮੈਨੂੰ ਲੈਣ ਵਾਸਤੇ, ਹੈ ਆ ਪਹਿਲਾ ਚਾਂਸ ਵਾ ਤੇ ਮੈਨੂੰ ਥੋੜਾ ਸ਼ੱਕ ਜਿਹਾ ਹੋਇਆ, ਮੈਂ ਤਾਂ ਪੁੱਛਣ ਡਈ ਆ।
ਮੇਰੀ ਗੱਲ ਸੁਣੋ, ਉਹ ਇਹ ਘਰ ਦੇ ਜਵਾਈ ਭਾਈ ਆ, ਜਦੋਂ ਮਰਜ਼ੀ ਆ ਸਕਦੇ ਆ, ਇਹ ਚ ਸ਼ੱਕ ਕਰਨ ਵਾਲੀ ਕਿਹੜੀ ਗੱਲ ਆ?
ਆ ਚੱਲ ਚੱਲ, ਗੱਲਾਂ ਨਾ ਕਰ ਬਹੁਤੀਆਂ, ਪਾਣੀ ਲੈ ਕੇ ਆ।
ਕਿੱਡੀ ਤੇਜ਼ ਵਾ, ਹੈਂ, ਪਤਾ ਤੇ ਸਾਰਾ ਹੀ ਆ, ਪਰ ਵੇਖ ਲਾ ਕਿੱਦਾਂ ਉੱਤੋਂ ਦੀ ਵਲਦੀ ਬੰਦੇ ਨੂੰ। ਨਾ ਸੱਦਿਆ ਤੇ ਮੈਂ ਹੀ ਆ ਚਲਾਕੋ, ਤੈਨੂੰ ਹੁਣ ਕਢਾਉਣਾ ਨਹੀਂ ਇੱਥੋਂ, ਪਵਾੜੇ ਪਾਉਣੀ ਏ, ਮੇਰਾ ਤਾਂ ਜੀਣਾ ਹਰਾਮ ਕਰਤਾ ਤੂੰ ਫੜ ਕੇ।
ਆ ਵੇ ਆ ਗਈ ਲੈ ਕੇ ਪਾਣੀ, ਬਸ ਆਂਦੀ ਮੈਂ ਲਿਆਉਣੀ ਆ। ਮੈਂ ਚੱਲ ਤੂੰ ਹੀ ਲੈ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਅਸੀਂ ਵੀ ਠੀਕ ਆ। ਹੋਰ ਮਾਸੀ ਹੋਣੀ ਠੀਕ ਠਾਕ ਆ?
ਹਾਂਜੀ, ਸਭ ਠੀਕ ਠਾਕ।
ਤੇ ਬੱਚੇ?
ਹਾਂਜੀ, ਉਹ ਵੀ ਠੀਕ। ਹਾਂਜੀ, ਬਹਿ ਜਾਓ ਤੁਸੀਂ।
ਨਹੀਂ ਕੋਈ ਨਹੀਂ, ਮੈਂ ਚਾਹ ਬਣਾਉਣੀ ਆ।
ਬਹਿ।
ਚੱਲ ਬਹਿ ਜਾਓ।
ਮੈਨੂੰ ਲੱਗਦਾ ਭਾਜੀ ਕਿਤੇ ਲਾਗੇ ਸ਼ਾਗੇ ਆਏ ਸੀ, ਤਾਂ ਹੀ ਆ ਗਏ ਤੁਸੀਂ ਗਾਂਹ।
ਹਾਂਜੀ ਭਾਬੀ ਜੀ, ਮੈਂ ਗਿਆ ਸੀ ਕਿ ਗੁਰਦਾਸਪੁਰ ਕੰਮ।
ਅੱਛਾ।
ਤੇ ਮੈਂ ਕਿਹਾ ਚਲੋ ਜਾਂਦਾ ਹੋਈ ਚੱਲਦਾ ਵਾਂ ਤੇ ਨਾਲੇ ਪ੍ਰਭ ਨੂੰ ਲੈ ਚੱਲਦਾ ਮੈਂ।
ਅੱਛਾ ਅੱਛਾ।
ਲੈ ਦੱਸ, ਜੇ ਗੁਰਦਾਸਪੁਰ ਕੰਮ ਗਏ ਸੀਗੇ ਤੇ ਸਿੱਧੇ ਘਰ ਜਾਂਦੇ ਹੈਂ, ਸਵੇਰ ਦੇ ਘਰ ਵਾਲੇ ਇਕੱਲੇ ਛੱਡੇ ਆ ਤੇ ਮੈਂ ਆਪੇ ਆ ਹੀ ਜਾਣਾ ਸੀਗਾ।
ਦੱਸ, ਤੈਨੂੰ ਕੀ ਤੰਗੀ ਹੋ ਗਈ ਆ?
ਨਹੀਂ ਭੈਣ ਜੀ, ਕੀ ਗੱਲ ਵਾ, ਉਹਨਾਂ ਦਾ ਸਹੁਰੇ ਆਉਣ ਨੂੰ ਜੀ ਨਹੀਂ ਕਰਦਾ? ਤੁਹਾਡਾ ਜੀ ਕਰਦਾ ਆਪਣੇ ਪੇਕੇ ਆਉਣ ਨੂੰ, ਤੇ ਉਹ ਵਿਚਾਰੇ ਕਿੱਥੇ ਜਾਣ?
ਤੈਨੂੰ 15 ਸਾਲ ਹੋ ਗਏ ਮੇਰੇ ਪਿੰਡ ਰਹਿੰਦੀ ਨੂੰ, ਕਦੇ ਮੈਂ ਤੈਨੂੰ ਕਿਹਾ ਕੁਝ?
ਲੈ ਦੱਸ,
ਇੱਕ ਦਿਨ ਕਿਤੇ ਮੈਂ 5-6 ਮਹੀਨੇ ਬਾਅਦ ਆ ਜਾਣਾ ਵਾ, ਉਹ ਵੀ ਮਨਾ ਮੰਨ ਲਈ ਆ।
ਮੈਂ ਤੁਹਾਨੂੰ ਕਿਹਾ ਸੀ ਇਕੱਠੇ ਚੱਲੀਏ, ਤੁਸੀਂ ਕਿਹਾ ਸੀ ਮੇਰਾ ਟਾਈਮ ਨਹੀਂ ਆ ਤੇ ਤੂੰ ਚੱਲ ਜਾ। ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਚਲੋ ਭਾਜੀ, ਮਾਰੋ ਗੱਪਾਂ ਸ਼ੱਪਾਂ ਤੇ ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ।
ਹੋਰ ਭਾਜੀ ਕਿੱਥੇ ਗਏ ਆ?
ਉਹ ਤੇ ਨਾ ਮੰਡੀ ਗਏ ਜੇ, ਥੋੜਾ ਜਿਹਾ ਝੋਨਾ ਵਢਾਇਆ ਸੀਗਾ ਤੇ ਕਹਿੰਦੇ ਚੱਲ ਮੈਂ ਸੁੱਟ ਹੀ ਆਵਾਂ ਟਾਈਮ ਨਾਲ।
ਠੀਕ ਆ, ਠੀਕ ਆ।
ਹਾਂਜੀ।
ਚੱਲ ਮੈਂ ਵੀ ਨਹੀਂ ਪਹਿਲਾਂ ਫੋਨ ਕੀਤਾ, ਪਤਾ ਲੱਗ ਜਾਣਾ ਸੀ ਉਹਦਾ।
ਚੱਲ ਕੋਈ ਨਹੀਂ, ਬੈਠੋ ਤੁਸੀਂ, ਮੈਂ ਚਾਹ ਚੂਹ ਬਣਾਉਂਦੀ ਆ।
ਹਾਂਜੀ।
ਇਸੇ ਕਰਕੇ ਸਿਆਣੇ ਫੋਨ ਕਰਕੇ ਜਾਂਦੇ ਆ ਕਿ ਸਾਰੇ ਘਰ ਹੋਣ ਤੇ ਜਾਈਏ।
ਭੈਣ ਜੀ, ਕੀ ਕਰਦੇ ਜੇ ਤੁਸੀਂ, ਹੈਂ? ਮੈਂ ਲਿਆਉਣੀ ਚਾਹ ਬਣਾ ਕੇ।
ਚੱਲ ਲੈ ਆ।
ਸਿਆਣਾ ਬੰਦਾ ਨਾ ਦੁਨੀਆ 'ਚ ਇੱਕੋ ਜੰਮਿਆ ਵਾ, ਉਹ ਆ ਤੂੰ।
ਨਾ ਮੈਂ ਕਿੱਥੋਂ ਸਿਆਣੀ ਆ, ਜਦੋਂ ਤੁਹਾਡੇ ਲੜਨ ਲੱਗ ਗਈ ਆ, ਮੇਰੇ ਵਰਗਾ ਤੇ ਬੇਵਕੂਫ ਨਹੀਂ ਕੋਈ ਵੀ। ਤੇ ਜੇ ਮਾੜਾ ਜਿਹਾ ਫੋਨ ਕਰ ਦਿੰਦੇ ਤੇ ਮੈਂ ਵੀ ਆਪਣੀ ਤਿਆਰੀ ਕਰ ਲੈਂਦੀ। ਹੁਣ ਮੈਂ ਵੀ ਦਵਾਈ ਖਾਣ ਡਈ ਆ ਇੱਥੋਂ, ਦਵਾਈ ਮੇਰੀ ਮੁੱਕੀ ਆ, ਮੈਂ ਪਹਿਲਾਂ ਲੈ ਆਉਂਦੀ।
ਨਹੀਂ, ਤੈਨੂੰ ਕੀ ਬਿਮਾਰੀ ਪੈ ਗਈ ਹੈ? ਹੈਂ?
ਲੈ ਦੱਸ।
ਨਾਲੇ ਤੇ ਤਿਆਰ ਦੀ ਗੱਲ ਕਰਦੀ ਆ, ਤਿਆਰ ਤੂੰ ਸਾਰਾ ਦਿਨ ਨਹੀਂ ਪਹਿਲਾਂ ਹੀ।
ਤਿਆਰ ਮੈਂ ਤੇ ਦਵਾਈ ਲੈਣ ਵਾਸਤੇ ਹੋਈ ਸੀਗੀ, ਦਵਾਈ ਲੈਣ ਚੱਲੀ ਸੀਗੀ, ਤੇ ਬੰਦਾ ਫੋਨ ਪਹਿਲਾਂ ਕਰ ਦਿੰਦਾ ਤੇ ਮੈਂ ਪਹਿਲਾਂ ਲੈ ਕੇ ਰੱਖ ਲੈਂਦੀ। ਤੇ ਹੁਣ ਏਦਾਂ ਕਰੋ, ਤੁਸੀਂ ਚੱਲ ਜਾਓ ਤੇ ਮੈਂ ਅੱਜ ਦਵਾਈ ਲੈ ਕੇ ਤੇ ਸਵੇਰੇ ਆ ਜਾਊਂਗੀ।
ਕੋਈ ਗੱਲ ਨਹੀਂ, ਬੜੇ ਸਿਆਣੇ ਡਾਕਟਰ ਆਪਣੇ ਪਿੰਡ, ਦਵਾਉਂ ਤੈਨੂੰ ਦਵਾਈ ਉੱਥੋਂ ਹੀ।
ਜਿੱਥੋਂ ਮੈਂ ਸ਼ੁਰੂ ਕੀਤੀ ਹੈ ਨਾ, ਉੱਥੋਂ ਹੁਣ ਕੋਰਸ ਪੂਰਾ ਕਰਨਾ ਵਾ। ਹੁਣ ਦਵਾਈ ਕੁਛ ਕਿਤੋਂ ਖਾ ਲਾਂ, ਕੁਛ ਕਿਤੋਂ ਖਾ ਲਾਂ, ਤੇ ਏਦਾਂ ਸਰੀਰ ਖਰਾਬ ਹੋ ਜਾਂਦੇ ਆ।
ਕੋਈ ਗੱਲ ਨਹੀਂ, ਤੇਰੇ ਕੋਲ ਦਵਾਈ ਪਈ ਹੈ ਨਾ, ਮੈਡੀਕਲ ਸਟੋਰ ਤੋਂ ਵਿਖਾ ਕੇ ਨਾ ਮੈਂ ਮੰਗਾ ਲੂੰਗਾ, ਕੋਈ ਨਹੀਂ।
ਪਈ ਕਿੱਥੇ ਮੇਰੇ ਕੋਲ ਉਹ, ਮੈਂ ਸੁੱਟ ਦਿੰਦੀ ਰਹੀ ਨਾਲੋਂ ਨਾਲ।
ਚੱਲ ਕੋਈ ਨਹੀਂ, ਫੇਰ ਲਿਆਵਾਂਗੇ, ਕੋਈ ਗੱਲ ਨਹੀਂ।
ਆਏ ਫੇਰ ਕਿੱਦਾਂ ਲਿਆਵਾਂਗੇ, ਮੇਰੀ ਮੁੱਕ ਗਈ ਆ।
ਇੰਜ ਕਰ, ਤੂੰ ਕੱਪੜੇ ਪਾ ਬੈਗ ਵਿੱਚ ਤੇ ਚੱਲੀਏ, ਮੇਰੇ ਕੋਲ ਜ਼ਿਆਦਾ ਟਾਈਮ ਹੈ ਨਹੀਂਗਾ।
ਉਹ ਮੈਂ ਕੀ ਆਖਿਆ ਵੀ ਮੈਨੂੰ ਰਹਿਣ ਦਿਓ ਇੱਕ ਰਾਤ ਤੇ ਮੈਂ ਸਵੇਰੇ ਦਵਾਈ ਲੈ ਕੇ ਆ ਜਾਊਂਗੀ, ਪਹਿਲੀ ਬੱਸੇ ਆ ਜਾਊਂਗੀ।
ਮੇਰੀ ਗੱਲ ਸੁਣ, ਤੈਨੂੰ ਨਿਆਣੇ ਦੀ ਕੋਈ ਚਿੰਤਾ ਨਹੀਂ?
ਹਾਂਜੀ। ਨਾ ਨਿਆਣੇ ਦੀ ਚਿੰਤਾ ਕਾਹਦੀ ਆ, ਤੁਸੀਂ ਉੱਥੇ ਹੈਗੇ ਜੇ, ਦਾਦੀ ਦਾਦਾ ਕੋਲ ਵਾ, ਤੇ ਮੈਨੂੰ ਕਾਹਦੀ ਚਿੰਤਾ ਦੱਸ।
ਜਿਹੜਾ ਮਾਂ ਦਾ ਪਿਆਰ ਹੁੰਦਾ ਨਾ, ਮਾਂ ਕੋਲ ਮਿਲਦਾ ਵਾ।
ਅਹੇ ਤੇ ਮੈਂ ਆ ਹੀ ਜਾਣਾ ਵਾ, ਪੁੱਛ ਕੇ ਹੀ ਆਈ ਆ।
ਉਹ ਕਿੱਦਾਂ ਦੀ ਜਨਾਨੀ ਹੈ ਯਾਰ ਤੂੰ?
ਆ ਚੱਲ ਠੀਕ ਵਾ, ਗੱਲਾਂ ਨਾ ਕਰੋ, ਸਿਰ ਖਾਈ ਜਾਂਦੇ ਜੇ ਮੇਰਾ।
ਜਾ।
ਪਾ ਲੈਣੀ ਕੱਪੜੇ। ਆਹ
ਵੇਖ, ਗੱਲ ਤੇ ਵਿੱਚੋਂ ਹੋਰ ਵਾ, ਮੈਨੂੰ ਪਤਾ ਸਾਰੀ ਕਹਾਣੀ ਦਾ। ਚੱਲ ਚੱਲ, ਤਿਆਰ ਹੋ, ਤੇਰੀ ਮੈਂ ਘਰ ਜਾ ਕੇ ਲੈਣਾ ਖਬਰ ਤੇਰੀ ਮੈਂ। ਆਈ ਵੱਡੀ, ਕਿੱਦਾਂ ਅੱਜ ਬਿਮਾਰ ਬਿਮਾਰ ਆ। ਵੇਖ ਮੂੰਹ ਇਹਦਾ ਬਿਮਾਰ ਵਾਲਾ ਵਾ। ਹੱਦ ਹੋ ਗਈ ਇਹਦੇ ਵਾਲੀ।
ਪਵਾੜਾ ਖਾਨਾ ਅੰਤਰਾ ਕਿਤੇ, ਹਰੇ ਕਿੱਥੋਂ ਆ ਗਿਆ ਵਈ ਕਿਤੇ ਲੈਣ ਮੈਨੂੰ। ਚੰਗੇ ਨਜ਼ਾਰੇ ਲੱਗੇ ਸੀ ਇੱਥੇ, ਕੋਈ ਟੈਨਸ਼ਨ ਤਾਂ ਨਹੀਂ ਸੀਗੀ, ਆਰਾਮ ਨਾਲ ਇੰਨੀ ਗਰਮੀ ਸੀਗੀ, ਏਸੀ ਲਾ ਕੇ ਪਈ ਰਹਿੰਦੀ ਸੀਗੀ, ਜਦੋਂ ਜੀ ਕਰਦਾ ਸੀਗਾ ਉਦੋਂ ਉੱਠ ਕੇ ਘੁੰਮ ਫਿਰ ਲੈਂਦੀ ਸੀਗੀ। ਕਿਤੇ ਕੱਪੜੇ ਪ੍ਰੈਸ ਵੀ ਨਹੀਂ ਕੀਤੇ ਮਾਸਾ ਮੈਂ, ਨਹਾ ਕੇ ਉਦਾਂ ਹੀ ਬਸ ਪਏ ਹੋ। ਮਾੜਾ ਜਿਹਾ ਫੋਨ ਕਰ ਦਿੰਦੇ ਤੇ ਕੀ ਸੀਗੇ, ਮੈਂ ਆਪਣੀ ਤਿਆਰੀ ਕਰ ਲੈਂਦੀ। ਜੇ ਮੈਂ ਕਿਹਾ ਵਾ ਕਿ ਮੈਂ ਦਵਾਈ ਲਿਆਉਣੀ ਤਾਂ ਵੀ ਨਹੀਂ ਮੰਨਿਆ ਇਹ ਬੰਦਾ। ਪਰ ਨਾ ਮੈਨੂੰ ਕਿਤੇ ਨਾ ਕਿਤੇ ਲੱਗਣ ਡਿਆ ਵਾ ਕਿ ਇਹ ਫੋਨ ਜ਼ਰੂਰ ਜੀਵਨ ਨੇ ਕੀਤਾ ਵਾ, ਪਤਾ ਨਹੀਂ ਕਿਉਂ ਮੈਨੂੰ ਸ਼ੱਕ ਜਿਹਾ ਹੋਈ ਜਾਂਦਾ ਵਾ। ਚੱਲ ਕੋਈ ਗੱਲ ਨਹੀਂ, ਕੀਤਾ ਹੋਊ ਤੇ ਪਤਾ ਲੱਗ ਹੀ ਜਾਣਾ ਵਾ। ਹੁਣ ਇਹ ਬੰਦੇ ਨੇ ਛੱਡ ਕੇ ਤੇ ਜਾਣਾ ਨਹੀਂ ਮੈਨੂੰ। ਚੱਲ ਮਨਾ, ਟਾਈਮ ਕਾਹਤੋਂ ਵੇਸਟ ਕਰਨਾ ਵਾ, ਨਿਕਲੋ ਇੱਥੋਂ, ਫੇਰ ਆਉਂਗੀ ਛੇਤੀ ਹੁਣ। ਗੁਰਜਿੰਦਰ, ਚਲ ਆਓ ਫਿਰ ਜਾਣਾ ਵਾ ਤੇ।
ਹਾਂ, ਹੋ ਗਈ ਤਿਆਰ? ਚੱਲ।
ਹੋ ਗਈ ਤਿਆਰ ਕੇ? ਤਿਆਰ ਨੂੰ ਤੇ ਵਰਾ ਲੱਗਣਾ ਮੈਨੂੰ।
ਤੇ ਕਿੱਥੇ ਭਾਬੀ ਜੀ?
ਇੱਥੇ ਹੀ ਹੁਣੇ ਭਾਬੀ ਭਾਬੀ ਕਿੱਥੇ ਗਏ।
ਹਾਏ ਹਾਏ ਭੈਣ ਜੀ, ਤੁਸੀਂ ਤਿਆਰ ਹੋ ਵੀ ਗਏ ਜੇ? ਲੈ ਦੱਸ ਭਾਜੀ, ਤੁਸੀਂ ਤੇ ਝੱਟ ਹੀ ਰੋਟੀ ਨਹੀਂ ਖਾਣੀ?
ਨਹੀਂ ਨਹੀਂ, ਰੋਟੀ ਮੈਂ ਨਾ ਸਾਨੂੰ ਖਾਇਆ ਸੀ ਉੱਥੇ ਨਾਨ।
ਚੱਲ ਭੈਣ ਜੀ ਨੂੰ ਖਵਾ ਲੈਂਦਾ ਰੋਟੀ, ਮੈਂ ਤਾਂ ਬਣਾਈ ਸੀਗੀ ਦੋ ਸਬਜ਼ੀਆਂ।
ਨਹੀਂ ਨਹੀਂ, ਮੈਂ ਨਹੀਂ ਖਾਣੀ ਰੋਟੀ।
ਕੋਈ ਨਹੀਂ, ਇਹ ਤਾਂ ਅੱਗੇ ਡਾਈਟਿੰਗ ਤੇ ਆ, ਮੋਟੀ ਹੁੰਦੀ ਜਾਂਦੀ ਆ।
ਆਹ ਡਾਈਟਿੰਗ
ਆ ਨਹੀਂ ਨਹੀਂ, ਇਹ ਨਾ ਦੋਵਾਂ ਸਬਜ਼ੀਆਂ ਤੋਂ ਥੱਲੇ ਰੋਟੀ ਨਹੀਂ ਖਾਂਦੇ, ਤੇ ਮੈਂ ਦੋ ਸਬਜ਼ੀਆਂ ਬਣਾਈਆਂ ਵਾਂ।
ਘਰ ਤੇ ਬਰਾਊਨ ਬ੍ਰੈਡ ਖਾਂਦੀ ਏ।
ਵੇਖਾਂ ਨਾ, ਜੇ ਮੈਂ ਨੀ ਦੋਵਾਂ ਸਬਜ਼ੀਆਂ ਥੱਲੇ ਰੋਟੀ ਖਾਂਦੀ ਤੇ ਦੋ ਸਬਜ਼ੀਆਂ ਤੁਹਾਨੂੰ ਚੂੰਡੀਆਂ ਵੱਢਣਗੀਆਂ, ਤੁਸੀਂ ਖਾ ਲਿਓ।
ਤੇ ਖਾ ਲਓ ਭੈਣ ਜੀ ਰੋਟੀ।
ਕਿ ਸੁਣਾਉਣ ਡਈ ਆ ਵੀ ਹਾਂ ਦੋ ਸਬਜ਼ੀਆਂ ਹੀ ਖਾਂਦੀ ਆ।
ਮੇਰੀ ਗੱਲ ਸੁਣ, ਘਰ ਦੇ ਤੂੰ ਕਹਿੰਦੀ ਨਹੀਂ ਸਵੇਰੇ ਸਵੇਰੇ ਤੇ ਪਰੌਂਠੇ ਖਾ ਲਓ ਚਾਰ ਦੇ ਨਾਲ, ਹੈਂ? ਇੱਕ ਸਬਜ਼ੀ ਬੜੀ ਆ।
ਆ ਚੁੱਪ ਕਰੋ, ਚਲੋ ਚਲੋ ਤੁਰੋ, ਹੁਣ ਤੇ ਲੇਟ ਹੋਣ ਡੇ, ਹੁਣ ਨਿਆਣੇ ਰੋਣ ਡੇ।
ਚੰਗਾ ਭਾਬੀ ਜੀ, ਫਿਰ
ਆਹ
ਚਲੋ ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ।
ਆਇਓ ਤੁਸੀਂ ਹੈਂ ਲੈ ਕੇ ਭਾਜੀ ਨੂੰ।
ਤੇ ਮੈਂ ਤਾਂ ਕਹਿੰਦੀ ਸੀ ਆਪਣੇ ਵੀਰ ਨੂੰ ਉਡੀਕ ਕੇ ਚੱਲ ਜਾਂਦੇ।
ਉਹ ਕੋਈ ਗੱਲ ਨਹੀਂ ਆ, ਫੇਰ ਆ ਜਾਂਗੇ।
ਟਾਈਮ ਬੜਾ ਹੋ ਗਿਆ ਵਾ, ਤੇ ਫਿਰ ਆਵਾਂਗੇ, ਕੋਈ ਗੱਲ ਨਹੀਂ।
ਨਿਆਣੇ ਡਿੱਗਦੇ ਹੋਣੇ ਆ।
ਤੁਸੀਂ ਲੈ ਕੇ ਆਓ ਨਿਆਣੇ ਨਾਲ।
ਠੀਕ ਆ ਭਾਜੀ।
ਚਲੋ ਠੀਕ ਭਾਬੀ ਜੀ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ ਭੈਣ ਜੀ।
ਕਿੱਦਾਂ ਪੈਰ ਤੇ ਛੱਡੀ ਸਾਹਮ, ਆ ਜਾ ਆ ਜਾ।
ਸ਼ੁਕਰ ਆ ਮਾਲਕਾ ਤੇਰਾ, ਕਿਤੇ ਇਹ ਵੀ ਬਲਾ ਗਈ ਹੈ। ਇਹਨੇ ਤੇ ਮੇਰਾ ਤੇ ਜੀਣਾ ਹਰਾਮ ਕਰਨਾ ਹੀ ਕਰਨਾ, ਆਂਢ ਗੁਆਂਢ ਦੇ ਘਰ ਪਵਾੜੇ ਪਾਏ ਆ। ਹੱਦ ਹੋ ਗਈ ਇਹਦੇ ਵਾਲੀ। ਚੱਲ ਸ਼ੁਕਰ ਆ ਕਿਤੇ ਲੰਮੀ ਉਮਰ ਕਰੇ ਪਰਮਾਤਮਾ ਦੇ ਘਰ ਵਾਲੇ ਦੀ, ਜਿਹੜਾ ਲੈਣ ਆ ਗਿਆ ਟਾਈਮ ਨਾਲ ਤੇ ਬਲਾ ਨੂੰ ਲੈ ਕੇ ਚੱਲ ਗਿਆ। ਹੁਣ ਫੋਨ ਕਰੂੰਗੀ, ਹੁਣ ਛੇਤੀ ਨਾ ਆਉਣ ਦਵੀਂ ਇਹਨੂੰ, ਤੇ ਆਉਣਾ ਵਾ ਨਾ ਤੇ ਨਾਲ ਹੀ ਆਵੀਂ ਤੇ ਨਾਲ ਹੀ ਲੈ ਕੇ ਜਾਵੀਂ ਇਹਨੂੰ। ਇਹ ਨਣਾਨਾਂ ਜਿਹੜੀਆਂ ਪਵਾੜੇ ਪਾਉਣੀਆਂ ਵਾ ਨਾ, ਇਹ ਆਪਣੇ ਘਰੇ ਹੀ ਚੰਗੀਆਂ ਵਾ। ਇਹ ਤੇ ਨਾ ਜੀਣ ਦਿੰਦੀਆਂ ਕਿਸੇ ਨੂੰ ਤੇ ਨਾ ਆਪ ਚੱਜ ਨਾਲ ਜੀਂਦੀਆਂ ਵਾ। ਹੱਦ ਹੀ ਹੋਈ ਇਹਨਾਂ ਵਾਲੀ ਕਿਤੇ। ਆਪਣੇ ਘਰ ਕਹਿਣਾ ਵਾ ਅਸੀਂ ਰਾਣੀਆਂ ਵਾ ਤੇ ਅਗਲੇ ਨੂੰ ਆਣ ਕੇ ਕਹਿਣਾ ਵਾ ਵੀ ਇੱਥੇ ਵੀ ਸਾਡੀ ਚੌਧਰ ਚਾਹੀਦੀ ਆ ਬਸ। ਚੱਲ ਮਨਾ, ਸ਼ੁਕਰ ਆ ਕਿਤੇ ਗਈ ਆ, ਮੈਂ ਵੀ ਆਰਾਮ ਨਾਲ ਰਵਾਂ ਆਪਣੇ ਘਰ ਹੁਣ।